ओए।
हाँ।
नंबर ही दे दे अपना।
ਲਿਖ, 0347, ਅੱਗੇ ਟਰੈਕਟਰ ਪਿੱਛੇ ਟਰਾਲੀ।
बहू, आज मेरा समोसा खाने का मन कर रहा है, एक काम कर, तू मेरे लिए समोसा मंगा दे।
मम्मी जी, आपको पता नहीं है कितनी गर्मी हो रही है, अगर आप तला हुआ समोसा खाएंगी तो बीमार पड़ जाएंगी। मैं ऐसा करती हूँ, आपके लिए पिज्जा मंगवा देती हूँ, कम से कम तला हुआ तो नहीं होता।
No, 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 no.
ਤੁਹਾਡੀ ਚੱਪਲ ਦਾ ਇੱਕ ਪੈਰ ਪੁੱਠਾ ਹੋਇਆ ਜੇ।
ਤੇ ਫਿਰ ਕੀ ਹੋ ਗਿਆ?
ਇਹਨੂੰ ਸਿੱਧਾ ਕਰੋ, ਇੱਧਰ ਲੜਾਈ ਪੈਂਦੀ ਘਰ 'ਚ।
ਤੂੰ ਐਵੇਂ ਬਹਾਨੇ ਜੇ ਨਾ ਮਾਰ, ਤੇਰਾ ਜੀ ਕਰਨ ਦਿਆ ਕਿਸੇ ਗੱਲ ਤੋਂ ਕਲੇਸ਼ ਪਾਉਣ ਨੂੰ, ਤੂੰ ਪਾਲਾ।
ਜਾ ਦਫਾ ਹੋ ਜਾ ਕੇ।
ਮੰਮੀ, ਮੰਮੀ, ਮੈਂ ਸਾਹਮਣੇ ਵਾਲੇ ਘਰ ਚੋਂ ਪਟਾਕੇ ਲਿਆਵਾਂ?
ਸਾਹਮਣੇ ਵਾਲੇ ਘਰ ਚ ਪਟਾਕੇ ਕਿੱਥੋਂ ਆ ਗਏ? ਉੱਥੇ ਤਾਂ ਦੋ ਤਿੰਨ ਕੁੜੀਆਂ ਰਹਿੰਦੀਆਂ ਨੇ।
ਮੈਂ ਡੈਡੀ ਨੂੰ ਨਾ ਫੋਨ ਤੇ ਗੱਲ ਕਰਦੇ ਸੁਣਿਆ ਸੀਗਾ, ਉਹ ਕਹਿ ਰਹੇ ਸੀਗੇ ਕਿ ਸਾਡੇ ਸਾਹਮਣੇ ਵਾਲੇ ਘਰ 'ਚ ਨਵੇਂ ਨਵੇਂ ਪਟਾਕੇ ਆਏ ਆ।
ਅੱਛਾ, ਕੋਈ ਨਾ ਪੁੱਤ, ਹੁਣ ਦੇਖੀ ਤੂੰ ਕਿੱਦਾਂ ਡੈਡੀ ਦੇ ਪਟਾਕੇ ਪੈਣੇ ਆ।
ਬੋਲਦੇ ਨਹੀਂ।
ਹਾਂ।
ਜਦੋਂ ਮੈਂ ਛੱਡ ਕੇ ਬਾਕੀ ਤੂੰ ਰੋਵੇਂਗਾ।
ਪਹਿਲਾਂ ਕਿਹੜਾ ਮੈਂ ਹੱਸਦਾ?
ਕੀ?
ਤੁਸੀਂ ਕਾਮੜੀਆਂ ਗੱਲਾਂ ਨਾ ਕਰਿਆ ਕਰ।
कल मोहल्ले में कोई नहीं दिख रहा था, मैंने यूं कह दिया, ए 20 रुपए किलो टमाटर, 20 रुपए किलो टमाटर। बस फिर क्या, सब बाहर, मैं अंदर, यूं देख रहे था कौन यो, कहां से आया था।
ਲੇਟ ਹੋ ਗਏ, ਚੱਲ ਪੈ ਹੁਣ ਜਲਦੀ।
ਇੱਕ ਤਾਂ ਆਹ ਜਲਦੀ ਜਲਦੀ ਨਾ ਕਰਿਆ ਕਰ, ਜਲਦੀ ਜਲਦੀ ਦੇ ਚੱਕਰ 'ਚ ਹੀ ਤਾਂ ਮੈਂ ਤੇਰੇ ਵਰਗਾ ਬੁੱਧੂ ਬੰਦਾ ਲੈ ਬੈਠੀ। ਫਾਊਂਡੇਸ਼ਨ ਵੀ ਲਿਖ ਲਿਆ, ਬਾਡੀ ਲੋਸ਼ਨ ਵੀ ਲਿਖ ਲਿਆ, ਸਕਰਬ ਵੀ ਲਿਖ ਲਿਆ, ਫੇਸ ਵਾਸ਼ ਵੀ ਲਿਖ ਲਿਆ। ਹੈਲੋ, ਮੈਂ ਬਾਜ਼ਾਰ ਜਾ ਰਹੀ ਹਾਂ, ਕੋਈ ਚੀਜ਼ ਮੰਗਵਾਉਣੀ ਹੈ ਤਾਂ ਮੰਗਵਾ ਲੈ।
ਮੇਰੀ ਪੰਮੀਏ?
ਹਾਂ।
ਇੱਕ ਭਾਂਡੇ ਮਾਂਜਣ ਵਾਲਾ ਸਾਬਣ ਲੈ ਆਈ ਤੇ ਨਾਲੇ ਆ ਪੋਚਾ ਜਿਹਾ ਜਮਾਂ ਹੀ ਪਾਟ ਗਿਆ, ਇੱਕ ਪੋਚਾ ਲੈ ਆਈ।
ਤੈਨੂੰ ਕਿੰਨੇ ਵਾਰੀ ਕਿਹਾ ਕਿ ਪੋਚਾ ਆਰਾਮ ਨਾਲ ਲਾਇਆ ਕਰ, ਰੋਜ਼ ਪਾੜ ਦਿੰਨਾ ਹੈ।
ਮੈਂ ਕੁਝ ਨਹੀਂ ਮੰਗਵਾਉਣਾ, ਬਸ ਆਪਦੇ ਵਾਸਤੇ ਇੱਕ ਨਵਾਂ ਪਤੀ ਲਿਆ, ਮੇਰਾ ਪੈਂਡਾ ਛੱਡ।
ਕੀ?
ਉਹ ਸੌਰੀ ਸੌਰੀ, ਗਲਤੀ ਹੋ।
ਵੱਡੀ ਆਈ ਜੈਲਦਾਰਾਂ ਦੀ, ਪਿਓ ਤੇਰਾ ਭੁੱਕੀ ਦੇ ਕੇਸ 'ਚ ਅੰਦਰ ਬੈਠਾ ਤੇ ਭਾਈ ਨੀ ਸ਼ਰਮ ਕਰ, ਗੁਰੂ ਘਰ ਦੀ ਗੋਲਕ ਚੱਕ ਕੇ ਭੱਜ ਗਿਆ।
ਨੀ ਤਾਂ ਖਸਮ ਆਪਣਾ ਛੱਤ ਤੋਂ ਡੇਗ ਕੇ ਮਾਰਤਾ, ਖਸਮਾ ਖਾਣੀ।
ਬਾਈ, ਆਪਾਂ 7-8 ਲੱਖ ਰੁਪਏ ਲਾ ਕੇ ਇੱਕ ਇਹੋ ਜਿਹੀ ਮਸ਼ੀਨ ਲੈ ਕੇ ਆਏ ਆ ਜਿਹੜੀ ਮੌਸਮ ਬਾਰੇ ਵੀ ਦੱਸਦੀ ਹੈ ਤੇ ਕੰਮ ਬਾਰੇ ਵੀ। ਆਪਾਂ ਨੂੰ ਸੋਚਣ ਦੀ ਕੋਈ ਲੋੜ ਨਹੀਂ, ਮਸ਼ੀਨ ਆਪੇ ਹੀ ਦੱਸਦੀ ਹੈ ਵੀ ਆਪਾਂ ਕਿਹੜੇ-ਕਿਹੜੇ ਕੰਮ ਕਰਨੇ ਆ।
ਇੱਥੇ ਵਿਹਲਾ ਬੈਠਾ ਕੀ ਮੱਖੀਆਂ ਮਾਰਦਾ ਹੈ? ਬਾਹਰ ਮੀਂਹ ਆਉਣ ਵਾਲਾ ਹੈ, ਤਾਰ ਤੋਂ ਕੱਪੜੇ ਲਾਹ ਲਿਆ। ਉਦੋਂ ਬਾਅਦ ਭਾਂਡੇ ਮਾਂਜ ਲੈ ਤੇ ਫਿਰ ਦਾਲ ਨੂੰ ਤੜਕਾ ਲਾ ਦੇ।
ਝਾਕਦੇ ਕੀ ਹੋ? ਆਹੀ ਹੈ ਉਹ ਮਸ਼ੀਨ।
तुम्हारे दिमाग में ना गोबर भरा हुआ है।
हाँ तो इतनी देर से चाट क्यों रही है?
मैं कब से तुम्हें आवाजें लगा रही हूँ, आके खाना खा लो, खाना खा लो, खाना खा लो, तुम्हें सुनाई नहीं देता क्या? तुम बहरे हो क्या?
यार तुम सुंदर हो तो कुछ भी बोलोगी।
क्या?
सुंदर लग रही हो।
ਸਾਲਾ ਪੰਗਾ ਹੀ ਆ, ਜੇ ਤਨਖਾਹ ਘੱਟ ਦੱਸਾਂ ਤੇ ਰਿਸ਼ਤੇਦਾਰ ਇੱਜ਼ਤ ਨਹੀਂ ਕਰਦੇ, ਤੇ ਜੇ ਤਨਖਾਹ ਜ਼ਿਆਦੀ ਦੱਸਾਂ ਤੇ ਲੋਕੀ ਉਧਾਰ ਮੰਗ ਲੈਂਦੇ ਆ। ਹੁਣ ਸਮਝ ਨਹੀਂ ਆਉਂਦੀ, ਇੱਜ਼ਤ ਬਚਾਵਾਂ ਕਿ ਪੈਸਾ।
ਰੋਟੀ ਹੁਣ ਖਾਓਗੇ ਜਾਂ ਠਹਿਰ ਕੇ?
ਠਹਿਰ ਕੇ ਖਾ ਲੂੰਗਾ।
ਤੂੰ ਨਾ ਮੇਰਾ ਕਦੇ ਕੰਮ ਨਿਬੜਨ ਦੀ, ਮੈਂ ਤਾਂ ਹੁਣੇ ਬਣਾਉ।
ਚਲੋ ਠੀਕ ਹੈ ਫਿਰ, ਹੁਣੀ ਬਣਾ ਲਓ।
ਸੁਣਦੇ ਹੋ? ਮੈਂ ਆਪਣੇ ਕੱਪੜੇ ਪ੍ਰੈਸ ਕਰ ਰਹੀ ਹਾਂ, ਤੁਹਾਡੀ ਵੀ ਸ਼ਰਟ ਪ੍ਰੈਸ ਕਰ ਦਿਆਂ?
ਹਾਂ ਹਾਂ, ਕਰਦੇ ਕਰਦੇ ਕਰਦੇ।
ਤੂੰ ਨਾ ਕਦੇ ਸੋਫੇ ਤੋਂ ਹੱਲੀ, ਉਲਟਾ ਇਹਦਾ ਕੀ ਕਹਿਣਾ ਸੀ, ਮੈਂ ਕਰ ਦਿੰਦਾ ਪ੍ਰੈਸ, ਦੋ ਘੜੀ ਆਰਾਮ ਕਰ ਲਓ। ਪਰ ਮੇਰੇ ਲੇਖਾਂ 'ਚ ਆਰਾਮ ਕਿੱਥੇ?
ਜਦੋਂ ਆਪਣਾ ਵਿਆਹ ਹੋਊਗਾ ਉਦੋਂ ਤੂੰ ਡੀਜੇ ਤੇ ਕਿਹੜਾ ਗਾਣਾ ਲਵਾਉਂਗਾ?
ਲੈ ਇੰਨਾ ਸੌਖਾ ਸਵਾਲ ਆ, ਲੈ ਸੁਣ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ।
ਹਰਾਮ ਜਾਦਿਆ।
ਹੈਲੋ ਦੀਦੀ, ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ? ਮੈਂ ਕਿਹਾ ਕਈ ਦਿਨ ਹੋ ਗਏ ਗੱਲ ਹੀ ਨਹੀਂ ਕੀਤੀ ਸੀ, ਮੈਂ ਕਿਹਾ ਗੱਲ ਹੀ ਕਰ ਲਾਂ। ਦੀਦੀ ਰੱਖੜੀਆਂ ਤੇ ਆਉਂਗੇ? ਚਲੋ ਵਧੀਆ ਹੋ ਗਿਆ ਜੇ ਆਉਂਗੇ ਤਾਂ। ਦੀਦੀ ਗੁੱਸਾ ਨਾ ਕਰਿਓ, ਤੁਸੀਂ ਮਠਿਆਈ ਜੀ ਲਿਆਉਂਦੇ ਹੁੰਨੇ ਹੋ, ਮਠਿਆਈ ਮਠੂਈ ਕੋਈ ਖਾਂਦਾ ਤਾਂ ਹੈ ਨਹੀਂਗਾ। ਤੁਸੀਂ ਐਂ ਕਰਿਓ, 4-5 ਕਿਲੋ ਟਮਾਟਰ ਲੈ ਆਇਓ। ਹੈਲੋ ਹੈਲੋ, ਕੀ ਗੱਲ ਸੁਣਦਾ ਨਹੀਂ ਦੀਦੀ? ਮੈਨੂੰ ਤਾਂ ਸੁਣ ਰਿਹਾ ਦੀਦੀ। ਕੀ ਜਵਾਕਾਂ ਦੇ ਪੇਪਰ ਹੈ ਫੇਰ ਤੁਸੀਂ ਨਹੀਂ ਆਉਂਦੇ? ਆ ਜਾਂਦੇ ਤਾਂ ਚੰਗੀ ਗੱਲ ਸੀ। ਹੁਣ ਟਮਾਟਰਾਂ ਦਾ ਇੰਤਜ਼ਾਮ ਕਿੱਥੋਂ ਕਰਾਂ?